ਚੜ੍ਹ ਗਏ ਆਪਣਾ ਲਈ।
ਪੌੜੀ ਤੇ ਪੈਰ ਰੱਖ ਲਈ ਇੱਧਰ ਨਾ।
ਛੱਡ ਦੇ ਤਾਂ ਆਰਾਮ ਨਾਲ ਆਈ।
ਅੰਕਲ ਤੁਸੀਂ
ਕੋਈ ਨਹੀਂ, ਉੱਤੇ ਉਹ ਵੇਖ ਕੇ, ਵੇਖ ਕੇ ਤਾਰ।
ਧਿਆਨ ਨਾਲ ਵੀਰੇ, ਪੈਰ ਵੱਜੂਗਾ।
ਅੰਦਰ ਆ ਗਏ।
ਐਂ ਦੀ ਚੱਲ ਆਪਾਂ ਨਾ ਜਾਂ ਇੱਧਰ ਦੀ।
ਇੱਥੋਂ ਇਹ ਬੜਾ ਪੁਰਾਣਾ ਰਸਤਾ ਹੈ। ਇਹ ਹੁਣ ਆਪਣਾ ਆ ਗਿਆ ਉਹਦਾ ਫਾਰਮੇਸੀ ਵਾਲਾ।
ਨਹੀਂ, ਆ ਡਿਪਾਰਟਮੈਂਟ ਹੀ ਹੈ ULS ਹੈ ਜੀ।
ULS ਵਾਲਾ ਆ ਗਿਆ। ਹਾਂਜੀ, ULS ਦਾ।
ਕੀ ਹਾਲ ਹੈ? ਵਧੀਆ ਵੀਰੇ, ਤੁਸੀਂ ਦੱਸੋ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਜਦੋਂ there is a will, there is a will, ਹੈ ਵੀ, there is a will, there is a way ਹੈ।
ਬੈਠੋ, ਬੈਠੋ।
ਜਸ਼ਨ ਆਇਆ ਮੂਹਰੇ।
ਹਾਂ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
Thank you ਬੇਟਾ। ਗੁੱਡ। ਇਹ ਸਾਡਾ ਪੁਰਾਣਾ ਰਸਤਾ ਵੀ ਹੁੰਦਾ ਸੀ।
ਇਹ ਰਾਹ ਯੂਨੀਵਰਸਿਟੀ ਵਾਲਿਆਂ ਨੂੰ ਹੀ ਪਤਾ ਜੀ।
ਹੈਂ? ਯੂਨੀਵਰਸਿਟੀ ਵਾਲਿਆਂ ਨੂੰ ਹੀ ਪਤਾ ਇਹ ਰਾਹ।
ਉਧਰ ਖੜੇ ਆ ਬਈ ਗਾਰਡ ਉਧਰ ਉਧਰ ਸਾਰੇ ਪਾਸੇ।
ਸਾਰੇ ਹਰ ਦੀਵਾਰ ਦੇ ਨਾਲ ਨਾਲ ਪੂਰੀ ਚਾਰ ਦੀਵਾਰੀ ਤੇ। ਅਸੀਂ ਤਾਂ ਗੱਡੀ ਦੇ ਵਿੱਚੋਂ ਇੱਕਦਮ ਉਹਦਾ ਧਿਆਨ ਪਾਸੇ ਹੋਇਆ, ਨਿਕਲ ਕੇ ਅੰਦਰ ਵੜ ਗਏ। ਪੂਰੀ ਸੀਲ ਕੀਤੀ ਹੋਈ ਹੈ ਯੂਨੀਵਰਸਿਟੀ। ਦੋਸਤੋ, ਸਤਿ ਸ੍ਰੀ ਅਕਾਲ। ਪੰਜਾਬ ਯੂਨੀਵਰਸਿਟੀ ਦੇ ਵਿੱਚ ਚਲੇ ਐਂਟਰ ਕਰ ਗਏ ਆ। ਸਾਰੀ ਯੂਨੀਵਰਸਿਟੀ ਦੀ ਦੀਵਾਰ ਦੇ ਨਾਲ ਨਾਲ ਪੁਲਿਸ ਵਾਲੇ ਖੜੇ ਕੀਤੇ ਆ। ULS department ਦੇ ਬੈਕ ਸਾਈਡ ਤੇ ਜਿਹੜੀ ਇਹ ਜੰਗਲ ਹੈ, ਉਹਦੇ ਵਿੱਚੋਂ ਦੀ ਦੀਵਾਰ ਟੱਪ ਕੇ ਪੁਰਾਣਾ ਸਮਾਂ ਯਾਦ ਆਇਆ। ਇੱਧਰ ਨੂੰ ਲੈ ਲੈ। ਹੈਂ? ਜਦੋਂ ਅਕਸਰ ਰੇਡਾਂ ਪੈਂਦੀਆਂ ਹੁੰਦੀਆਂ ਸੀ ਤਾਂ ਦੌੜਨ ਦਾ ਮੌਕਾ ਮਿਲਦਾ ਸੀ। ਸੋ ਅੱਜ ਫੇਰ ਉਹੀ ਸਮਾਂ, ਉਹੀ ਯੂਨੀਵਰਸਿਟੀ ਤੇ ਉਹੀ ਯੂਨੀਵਰਸਿਟੀ ਦੇ ਲਈ ਸੰਘਰਸ਼, ਆਉਣ ਵਾਲੇ ਵਿਦਿਆਰਥੀਆਂ ਦੇ ਭਵਿੱਖ ਦੇ ਲਈ, ਸਾਡੇ ਬੱਚਿਆਂ ਦੇ ਭਵਿੱਖ ਦੇ ਲਈ ਸੰਘਰਸ਼। ਔਰ ਪਰਮਾਤਮਾ ਦੇ ਸ਼ੁਕਰਗੁਜ਼ਾਰ ਹੈ ਕਿ ਉਹਨੇ ਸਾਨੂੰ ਅਜੇ ਤੱਕ ਇਸ ਕਾਬਲ ਰੱਖਿਆ। ਉਹ ਜਿਹੜਾ ਜੋਸ਼, ਉਹ ਹੋਸ਼ ਤੇ ਉਹ ਜਜ਼ਬਾ ਦਿੱਤਾ ਆ ਕਿ ਆਪਣੇ ਹੱਕਾਂ ਦੇ ਪ੍ਰਤੀ ਜਦੋਂ ਵੀ ਲੜਨ ਦਾ ਮੌਕਾ ਮਿਲੂਗਾ ਤਾਂ ਲੜਾਂਗੇ।
ਅੱਗੋਂ ਰਾਹ ਬੰਦ ਆ।
ਕੋਈ ਨਹੀਂ, ਕੋਈ ਨਹੀਂ, ਇਹਦੇ 'ਚ ਲੈ ਲਓ, ਕੈਮੀਕਲ ਵਾਲੀ ਕੈਮਿਸਟਰੀ ਦੀ ਪਾਰਕਿੰਗ 'ਚ ਲੈ ਲਓ, ਆਪਾਂ ਉੱਥੋਂ ਦੀ ਚੜ੍ਹ ਜਾਣਾ। ਸੋ ਉਹ ਸਾਹਮਣੇ ਸਾਹਮਣੇ ਜਿੱਥੇ ਪਹੁੰਚਣਾ ਸੀ ਆਪਣੀ ਮੰਜ਼ਿਲ।
ਬੁਲਾ ਲਓ ਬਾਕੀਆਂ ਨੂੰ। ਖੜ ਜਾਓ ਇੱਕ ਮਿੰਟ, ਖੜ ਜਾਓ, ਆ ਜਾਣ ਇੱਕ ਮਿੰਟ।
ਸੋ ਇਹ ਯੂਨੀਵਰਸਿਟੀ ਦੀ ਉਹ ਜਗ੍ਹਾ ਜਿੱਥੇ ਅੱਜ ਧਰਨਾ ਦਿੱਤਾ ਜਾ ਰਿਹਾ ਹੈ। ਇਸ RSS backed ਜਿਹੜੀ BJP ਦੀ ਕੇਂਦਰ ਦੀ ਸਰਕਾਰ, ਜੋ ਸਾਡੇ ਪੰਜਾਬ ਦੇ ਨਾਲ, ਪੰਜਾਬੀਅਤ ਦੇ ਨਾਲ ਔਰ ਇਸ ਯੂਨੀਵਰਸਿਟੀ ਦੇ ਭਵਿੱਖ ਦੇ ਨਾਲ ਜੋ ਖਿਲਵਾੜ ਕਰ ਰਹੀ ਹੈ, ਉਹਦੇ ਖਿਲਾਫ ਇਹ ਧਰਨਾ ਦੇ ਵਿੱਚ ਸ਼ਾਮਲ ਹੋਣ ਦੇ ਲਈ ਬਹੁਤ ਸਾਰੀਆਂ ਬਹੁਤ ਸਾਰੀਆਂ ਅੜਚਨਾਂ ਲਾਈਆਂ, ਬਹੁਤ ਸਾਰੇ ਜਿਹੜੇ ਨੇ ਉਹਨਾਂ ਨੇ ਬੈਰੀਕੇਡ ਕੀ ਸਾਰੀ ਯੂਨੀਵਰਸਿਟੀ ਨੂੰ ਚਾਰੇ ਪਾਸੇ ਤੋਂ ਘੇਰ ਕੇ ਤੇ ਕੱਲੇ ਕੱਲੇ ਚੱਪੇ ਚੱਪੇ ਤੇ ਪੁਲਿਸ ਲਾ ਕੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਇਹ ਜਿਹੜੇ ਸਾਥੀ ਨੇ ਮੇਰੇ ਬੇਟੇ ਦੇ, ਇਹਨਾਂ ਦਾ ਵੀ ਧੰਨਵਾਦ ਕਰਦਾ ਕਿ ਇਹਨਾਂ ਨੇ ਆਉਣ 'ਚ ਮੌਕਾ ਦਿੱਤਾ, ਕਿਉਂਕਿ ਬਹੁਤ ਸਾਰੇ ਸਾਥੀ ਸੀਗੇ ਮੇਰੇ ਨਾਲ ਜਿਹੜੇ ਫਤਿਹਗੜ੍ਹ ਸਾਹਿਬ ਤੋਂ ਤੇ ਮੋਹਾਲੀ ਤੋਂ ਤੇ ਹੋਰ ਥਾਵਾਂ ਤੋਂ ਆ ਰਹੇ ਸੀ।
ਰਾਹੁਲ ਨੂੰ ਬੁਲਾ ਲਾ। ਰਾਹੁਲ।
ਅਜੇ ਉਹਨਾਂ ਨੂੰ ਬਾਹਰਲੇ ਪਾਸੇ ਹੀ ਕਿਤੇ ਨਾ ਕਿਤੇ ਰੋਕਿਆ ਹੋਇਆ ਆ, ਪਰ ਮੈਨੂੰ ਪਹੁੰਚਣ ਦਾ ਮੌਕਾ ਮਿਲ ਗਿਆ ਆ। ਪ੍ਰਮਾਤਮਾ ਨੇ ਮੈਨੂੰ ਉਸ ਜਗ੍ਹਾ ਤੇ ਜਿੱਥੇ ਮੇਰਾ ਇੱਕ ਸੋਚ ਸੀ ਕਿ ਮੈਂ ਪਹੁੰਚਾਂ ਔਰ ਉੱਥੇ ਜਾ ਕੇ ਆਪਣੀ ਹਾਜ਼ਰੀ ਲਵਾਵਾਂ, ਉੱਥੇ ਅਸੀਂ ਪਹੁੰਚ ਗਏ ਆ। ਕੈਮਿਸਟਰੀ ਡਿਪਾਰਟਮੈਂਟ ਦੇ ਅੱਗੇ ਖੜੇ ਆ। ਸੋ
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਰਐਸਐਸ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਰਐਸਐਸ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਰਐਸਐਸ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।